ਚੱਲੀਏ, ਚੱਲ ਚੱਲੀਏ। ਮੈਂ ਤੇ ਮੰਮੀ ਚੱਲੇ ਆਂ ਕਿਰਨ ਦੀ ਦਾ ਪਤਾ ਲੈਣ। ਕਿਰਨ ਦੀ ਠੀਕ ਨਹੀਂ ਹੈਗੇ ਬਹੁਤ ਜ਼ਿਆਦਾ, ਤੇ ਫੋਨ ਆਏ ਹੁਣ ਦੇ ਸਵੇਰੇ ਸਵੇਰੇ। ਇਹ ਟਾਈਮ ਹੋ ਗਿਆ ਵਾ ਸਾਢੇ ਅੱਠ, ਸਾਢੇ ਅੱਠ ਹੋ ਗਏ ਆ। ਹਰਗੁਣ ਵੀ ਉੱਠ ਖਲੋਤੀ ਹੈ।
ਇੱਕ ਬੁੱਕਾ ਲਾ।
ਚੱਲ ਚੱਲੀਏ ਫਿਰ।
ਸੁੱਤੇ ਉੱਠਦੇ ਦਾਦੀ ਦਾਦਾ ਚਾਹੀਦਾ, ਸੁੱਤੇ ਉੱਠਦੇ ਚਾਹੀਦੇ, ਦੋਵੇਂ ਜਣੇ ਚਾਹੀਦੇ। ਆਹੋ, ਸੁੱਤੇ ਉੱਠਦੇ ਦਾਦੀ ਦਾਦਾ ਚਾਹੀਦੇ।
ਚੱਲੀਏ। ਨਹੀਂ, ਆਪਾਂ ਤੁਰ ਪਏ ਹਾਂ, ਬੈਲਟ ਲਾ ਲਓ, ਬੈਲਟ ਲਾ ਲਓ। ਪਹੁੰਚ ਗਏ ਹਾਂ ਕਿਰਨ ਦੀਦੀ ਵੱਲ। ਮਾਸੀ ਜੀ ਕਹਿੰਦੇ ਆਏ ਨੇ, ਕਿਰਨ ਦੀਦੀ ਦੇ ਸੱਸ ਤੇ ਹਨੀ ਭਾਜੀ ਦੇ ਮੰਮੀ। ਡੈਡੀ ਤੇ ਆਪਣੇ ਉਧਰ ਲੱਗੇ ਆ, ਕੋਈ ਖੜਾਕ ਜਿਹਾ ਆਉਂਦਾ, ਕੰਮ ਕੁਮ ਕਰਨ ਦੇ ਲੱਗਦਾ। ਅਸੀਂ ਪਹੁੰਚ ਗਏ ਕਿਰਨ ਦੀਦੀ ਵੱਲ, ਕਹਿੰਦੇ ਠੀਕ ਨਹੀਂ ਯਾਰ। ਚਲੋ ਫਿਰ ਡਾਕਟਰ ਕੋਲ ਲੈ ਜਾਓ, ਕੀ ਕਰਨਾ।
ਆਹੋ, ਚੱਲ ਉੱਠ ਫਿਰ, ਚੱਲ ਰੋਣਾ ਫਿਰ, ਚੱਲ ਉੱਠ।
ਚੱਲ ਚੁੰਨੀ ਚਾਨੀ ਲਾਓਗਾ, ਉੱਠੋ ਤਾਂ ਹੀ ਆ ਫਿਰ।
ਪੀਤਾ ਤੇ ਕੋ ਦੁੱਧ ਦਾ ਪੀਤਾ ਘੁੱਟ।
ਮੈਂ ਆ ਗਿਆ, ਦੀਦੀ ਜ਼ਿਆਦਾ ਨਹੀਂ ਠੀਕ, ਲੰਮੇ ਪਏ ਆ। ਇੰਜੈਕਸ਼ਨ ਲਾਤਾ ਆ, ਦਰਦ ਦਾ ਇੰਜੈਕਸ਼ਨ ਹੈਗਾ ਇਹਨਾਂ ਕੋਲ ਘਰੇ ਪਿਆ, ਉਹ ਮੈਂ ਲਾ ਦਿੱਤਾ ਆ, ਕਿਉਂਕਿ ਇੰਜੈਕਸ਼ਨ ਵਗੈਰਾ ਬੀ ਪੀ ਚੈੱਕ ਕਰ ਲਈਦਾ ਵਾ, ਗਲੂਕੋਜ਼ ਵਗੈਰਾ ਲਗਾ ਦਈਦਾ, ਡਰਿਪ ਵਗੈਰਾ, ਤੇ ਇੰਜੈਕਸ਼ਨ ਲਾਤਾ। ਹੁਣ ਥੋੜ੍ਹਾ ਜਿਹਾ ਫਰਕ ਪਿਆ ਆ, ਹੁਣ ਲੰਮੇ ਪਏ ਆ ਵੀ। ਤੇ ਹੁਣ ਮੈਂ ਇੱਧਰ ਆਇਆ, ਮੈਂ ਕਿਹਾ ਡੈਡੀ ਕੀ ਕਰਨ ਡੇ, ਗਰਮੀ ਬਹੁਤ ਆ, ਵੀ ਵੇਖਾਂ ਸਹੀ, ਜਵਾਨ ਐਵੇਂ ਧੁੱਪੇ ਲੱਗਾ ਰਹਿੰਦਾ ਹੀ ਆ। ਵੇਖਿਓ ਲੱਗਾ ਹੋਣਾ, ਵੇਖੇ ਧੁੱਪੇ। ਹਾਂ, ਪਤਾ ਨੀ ਕਿੱਧਰ ਹੈ। ਮੋਟਰਸਾਈਕਲ ਲਾਇਆ ਈ ਅੰਦਰ ਉਹਦਾ, ਇਹ ਵੀ ਪੱਖਾ ਖੜਿਆ, ਪਤਾ ਨਹੀਂ ਉਹ ਲਾਇਆ ਕਿ ਨਹੀਂ ਲਾਇਆ ਪੱਖਾ। ਉਧਰ ਪੇਂਟ ਵੀ ਕਰਤਾ ਅਗਲਿਆਂ ਨੇ ਕੋਠੀ ਨੂੰ। ਇਹ ਕੋਠੀ ਵਿਕਾਊ ਆ ਜਿਹੜੀ ਆ। ਵੇਖ ਲਓ, ਮੈਂ ਤੁਹਾਨੂੰ ਕਹਿਣਾ ਨਾ ਗਰਮੀ ਬੜੀ, ਤੇ ਵੇਖੀ ਲੱਗੇ ਆ ਲੱਗੇ। ਹਾਂਜੀ, ਇਹ ਕਰੀ ਜਾਂਦੇ ਸਲੈਬ ਪਾਉਣ ਡੇ ਜੇ। ਅੱਛਾ, ਗੁਟਕਾ ਸਾਹਿਬ ਰੱਖਣ ਵਾਸਤੇ। ਅੱਛਾ ਅੱਛਾ, ਤੇ ਪੱਖਾ ਲਾਇਆ ਨਹੀਂ? ਪੱਖਾ ਲਾ ਲਿਆ ਕਰੋ ਨਾ ਯਾਰ, ਗਰਮੀ ਬੜੀ ਹੈ। ਆ ਪੱਖਾ ਲਾਇਆ ਤੇ ਲਾਇਆ ਨਹੀਂ, ਦੱਸ। ਉੱਤੋਂ ਹੀ ਲੈ ਆ ਬੋਰਡ ਬਾਰਡ ਵੀ ਲਾ ਲਿਆ ਯਾਰ, ਮਾੜਾ ਮੋਟਾ ਬੁੱਤਾ ਸਾਰ ਕੇ ਬਸ ਜੁਗਾੜ ਲਾ ਕੇ। ਚੱਲ ਸਹੀ ਆ ਵੀ, ਇੰਨਾ ਵੀ ਆਹ ਤੇ ਹੈ ਕਿ ਨਹੀਂ ਹੁਣ ਮਾੜਾ ਮੋਟਾ ਪੱਖਾ। ਇੱਥੇ ਬੜਾ ਢੇਰ ਲੱਗਾ ਨਾ ਰੋੜਿਆਂ ਰਾੜਿਆਂ ਦਾ, ਇੱਥੋਂ ਲਾਗੋਂ ਲੰਘੀ ਦਾ। ਚੁਕਾ ਤੇ ਡੈਡੀ ਨੇ, ਚੁਕਾ ਕੇ ਸਾਰੇ ਉਹ ਉਧਰ ਲਵਾ ਤੇ ਮਗਰ ਕਮਰੇ ਦੇ ਸਾਹਮਣੇ। ਬਸ ਇਧਰੋਂ ਖਲਾਰਾ ਮੁੱਕ ਗਿਆ। ਇੱਥੇ ਵਾਸ਼ਰੂਮ ਬਣਨਾ ਹੈ ਨਕਸ਼ੇ ਦੇ ਵਿੱਚ ਆ, ਜਿੱਥੇ ਤੱਕ ਧਰੇਕ ਨਹੀਂ ਹੈ, ਇੱਥੇ ਥੋੜਾ ਜਿਹਾ ਅੱਗੇ ਜਾਣਾ, ਬਸ ਵਾਸ਼ਰੂਮ ਬਣਨਾ ਇੱਥੇ। ਗੁੜੀਆ ਨਾ ਨੁਕਸਾਨ ਬੜਾ ਕਰਦੀ ਆ। ਵੇਖੋ ਹੁਣ ਨਾ ਇਹਦੇ ਨਾਲ ਕਿੱਦਾਂ ਲੱਤਾਂ ਮਾਰੀਆਂ, ਸੈਂਡਲ ਬਹੁਤ ਮਾਰੇ, ਨੁਕਸਾਨ ਬੜਾ ਕਰਦੀ ਆ। ਕੀ ਹੁਣ ਬੰਦਾ ਕਵੇ, ਰੰਗ ਨਾ ਆ ਲੀਕਾਂ ਬਹੁਤ ਪੈ ਗਈਆਂ ਹੋਣੀਆਂ ਜੇ, ਆ ਉੱਤੇ ਮਿੱਟੀ ਲੱਗੀ ਹੈ, ਜਦੋਂ ਸਾਫ਼ ਕੀਤਾ ਲੀਕਾਂ ਪਈਆਂ ਹੋਣੀਆਂ। ਵੇਖੋ ਹੁਣ ਇੱਥੇ ਲੀਕ ਪਈ ਆ ਵੀ। ਗਰਮੀ ਬੜੀ ਆ। ਸੰਦੀਪ ਨੇ ਸਬਜ਼ੀ ਲੈਣ ਭੇਜਿਆ ਮੈਨੂੰ, ਬਤਾਊਂ ਲੈ ਕੇ ਆਏ, ਭੜਥਾ ਕਹਿੰਦੀ ਬਣਾਉਣਾ ਆ। ਆਹੋ, ਗਰਮੀ ਵਾਲੇ ਦੇ ਚਿੱਬ ਨਿਕਲੇ ਪਏ। ਮੋਟਰਸਾਈਕਲ ਵੇਚਤਾ ਤੇ ਅੱਜ ਤੁਰ ਕੇ ਆਵਾਂ, ਚੱਲ ਗੱਡੀ ਕੀ ਕੱਢਣੀ ਹੈ, ਮਾੜਾ ਜਿਹਾ ਸੌਦਾ ਲੈਣ ਤੇ ਜਾਣਾ ਆ। ਤੇ ਪੋਸਟਰਾਂ ਵਾਲੀ ਤੇ ਚਿੱਬ ਨਿਕਲੇ ਪਏ ਆ। ਹੂੰ ਠਪਾ ਠਪਾ, ਡਰ ਗਿਆ ਜੀ, ਡਰ ਗਿਆ ਪੁੱਤ ਮੇਰਾ, ਡਰ ਗਿਆ ਮੇਰਾ ਪੁੱਤ, ਡਰ ਗਿਆ ਜੀ, ਡਰ ਗਿਆ ਪੁੱਤ ਮੇਰਾ। ਕਿੱਦਾਂ ਖੇਡਣ ਨਹੀਂ ਪੁੱਤ, ਤਪਕ ਗਿਆ ਨਹੀਂ ਕਿਤੇ ਰਾਜਾ। ਹੈਂ, ਕੀ ਆ? ਚੀਜੀ। ਆਹੋ ਚੀਚੀ ਚੀਜੀ। ਡਰ ਗਈ ਹਰਗੁਣ ਸੰਦੀਪ। ਮੈਂ ਮੈਂ ਠੱਪਾ ਕੀਤਾ ਨਾ ਤੇ ਡਰ ਗਈ ਨਾਲ ਹੀ। ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਉਹ ਤਾਂ ਬਟੂਏ ਨਾ ਨਾ ਛੇੜਿਆ ਕਰੋ ਐਵੇਂ, ਡਾਕੂਮੈਂਟ ਤੋਂ ਪਾੜ ਹੀ ਨਾ ਦੇ ਕਿਤੇ ਕੋਈ ਨਾ ਕੋਈ। ਬਹੁਤ ਸ਼ੈਤਾਨੀ ਕਰਦੀ ਹੁਣ, ਬਹੁਤ ਜ਼ਿਆਦਾ ਹੱਦੋਂ ਪਾਰ ਕੰਮ ਹੋ ਗਿਆ। ਲੈ ਹੁਣ ਉਹ ਵੇਖ ਲਓ, ਉਹ ਫੜਦਾ ਰਿਮੋਟ ਆ ਚੱਕ। ਫੋਨ ਲਾ ਦੋ, ਫੋਨ ਲਾਓ ਨਾ ਦਾਦੂ ਨੂੰ। ਦਾਦੂ, ਮੈਂ ਆ ਗਿਆ ਸੀਗਾ ਘਰੇ, ਕਿਉਂਕਿ ਫਿਰ ਘਰੇ ਕੋਈ ਨਹੀਂ ਹੁੰਦਾ। ਸੰਦੀਪ ਨੇ ਰੋਟੀ ਵੀ ਲਾਉਣੀ ਹੁੰਦੀ ਹੈ ਤੇ ਫਿਰ ਗੁੱਡੀਆਂ ਨੂੰ ਵੀ ਸਾਂਭਣਾ ਬੜਾ ਔਖਾ ਹੋ ਜਾਂਦਾ। ਤੇ ਕਿਰਨ ਦੀ ਮੰਮੀ ਦਾ ਹੁਣੇ ਜਿਹੇ ਫੋਨ ਆਇਆ, ਕਿਰਨ ਦੀ ਨੂੰ ਐਡਮਿਟ ਕਰ ਲਿਆ ਹਸਪੀਟਲ ਉਹਨਾਂ ਨੇ। ਬਾਕੀ ਮਹਾਰਾਜ ਸੁੱਖ ਰੱਖੇ, ਠੀਕ ਨਹੀਂ ਹੈਗੀ ਵੀ। ਤੇ ਜਾਵਾਂਗੇ ਠਹਿਰ ਕੇ, ਆਪਾਂ ਵੀ ਜਾਂਦੇ ਹਾਂ, ਰੋਟੀ ਬਣਾ ਦਈਏ ਡੈਡੀ ਜੋਗੀ, ਫਿਰ ਜਾਂਦੇ ਹਾਂ ਮੈਂ ਤੇ ਸੰਦੀਪ ਹੋ ਕੇ ਆਉਂਦੇ ਹਾਂ, ਕਿੱਦਾਂ ਕੀ ਹਾਲ ਚਾਲ, ਕੀ ਕਿੱਦਾਂ ਠੀਕ ਠਾਕ ਆ। ਬਾਕੀ ਮਹਾਰਾਜ ਚੰਗਾ ਚੰਗਾ ਟਾਈਮ ਲਿਆਵੇ, ਸੱਚੇ ਪਾਤਸ਼ਾਹ ਕਰੇ ਮਿਹਰ ਤੇ ਸਾਰੇ ਜਾਣੇ ਜ਼ਰੂਰ ਵਾਹਿਗੁਰੂ ਲਿਖਿਓ। ਆ ਆ ਵੇਖ ਲੈ, ਫਿਰ ਹੱਥ ਆ ਜਾਣਾ ਵਿੱਚ। ਚੱਲ ਪਰਾਂ ਹੱਥ ਕਰ ਲਓ ਹੁਣ। Very good. ਇਹ ਫੋਨ ਆ ਗਿਆ ਵਾ ਸਾਨੂੰ ਭਾਜੀ ਦਾ ਤੇ ਇੱਕ ਘੰਟੇ ਤੱਕ ਖੁਸ਼ਖਬਰੀ ਆ ਜਾਣੀ ਆ, ਕਿਉਂਕਿ ਡਾਕਟਰ ਕਹਿੰਦੇ ਆ ਵੀ ਅਹ ਕਿਰਨ ਦੀਦੀ ਜ਼ਿਆਦਾ ਨਹੀਂ ਠੀਕ, ਨਹੀਂ ਤਾਂ ਯਕਦਮ ਪ੍ਰੋਬਲਮ ਪਈ, ਫਿਰ ਉਹ ਲੈ ਕੇ ਜਾਣਾ ਪਿਆ ਵਾ, ਕਿਉਂਕਿ ਉਹ ਕੱਲ੍ਹ ਦੀ ਦੀਦੀ ਬਹੁਤ ਜ਼ਿਆਦਾ ਤੰਗ ਹੋਣ ਡੇ, ਬਹੁਤ ਜ਼ਿਆਦਾ ਪਰੇਸ਼ਾਨ ਹੋਣ ਡੇ। ਫਿਰ ਅੱਜ ਸਵੇਰ ਦੇ ਰੋਣ ਡੇ ਸੀਗੇ, ਮੈਂ ਵੀ ਗਿਆ ਆ, ਬੜਾ ਮੰਦਾ ਹਾਲ। ਵਲੌਗ ਮੈਂ ਤਾਂ ਨਹੀਂ ਬਣਾਇਆ ਕਿਉਂਕਿ ਦੀਦੀ ਰੋਣ ਡੇ ਸੀ ਉੱਥੇ ਤੇ ਵਲੌਗ ਬਣਾਉਂਦੇ ਥੋੜ੍ਹੇ ਚੰਗੇ ਲੱਗੀਦਾ।
ਪਰ ਹੁਣ ਬਹੁਤ ਖੁਸ਼ੀ ਆ, ਪਰਮਾਤਮਾ ਸਹੀ ਸਲਾਮਤ ਸਭ ਕੁਛ ਕਰੇ।
ਤੇ
ਵਾਹਿਗੁਰੂ।
ਤੇ ਬਾਬਾ ਨਾਨਕ ਮਿਹਰ ਕਰੇ ਤੇ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਹੋਣ, ਫਿਰ ਨਹੀਂ ਕੋਈ ਪਰਵਾਹ ਹੁੰਦੀ। ਬਾਕੀ ਜਿਉਂਦੇ ਰਹੋ। ਜਿੰਨਾ ਜਿਨ੍ਹਾਂ ਨੇ ਮਤਲਬ ਦੀਦੀ ਹੁਣਾਂ ਨੂੰ ਸਪੋਰਟ ਕੀਤੀ, ਚੰਗੇ ਕਮੈਂਟ ਵਗੈਰਾ ਕੀਤੇ ਨੇ। ਜ਼ਿਆਦਾ ਗੱਲਾਂ ਨਾ ਕਰਦੇ, ਭਾਜੀ ਕਹਿੰਦੇ ਦਸ ਮਿੰਟ ਚ ਆ ਜਾ, ਮੈਂ ਪਰਨਾ ਬੰਨ੍ਹ ਲਾਂ ਹੁਣ ਜਲਦੀ ਜਲਦੀ, ਬਸ ਇਹ ਵੀ ਰੈਡੀ ਹੋ ਜੇ। ਹਰਗੁਣ ਪਹਿਲਾਂ ਜ਼ਰੂਰੀ ਆ।
ਅਰਗੁਣ ਕਾਕਾ।
ਐਨ ਵੇਖ ਪੁੱਤ ਸੋਹਣਾ ਲੱਗਣ ਡਿਆ ਹੋ ਜਾਂਦਾ ਜੀ। ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਖੁਸ਼ੀ ਮੈਨੂੰ ਇਸ ਕਰਕੇ ਹੈ ਕਿ ਮੇਰੀ ਦੀਦੀ ਦੀ ਮੈਰਿਜ ਨੂੰ ਸਾਢੇ ਚਾਰ ਸਾਲ ਦੇ ਕਰੀਬ ਹੋ ਗਏ, ਚਾਰ ਸਾਲ ਹੋ ਗਏ ਉਹਨਾਂ ਦੀ ਮੈਰਿਜ ਨੂੰ, ਤੇ ਪਰਮਾਤਮਾ ਨੇ ਝੋਲੀ ਨਹੀਂ ਸੀ ਭਰੀ। ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ ਮਤਲਬ ਜੇ ਅੱਜ ਤੇ ਅੱਜ ਮੈਂ ਸੋਚਾਂ ਤੇ ਇਹ ਚੀਜ਼ ਹੈ ਆ ਵੀ ਦੇਰ ਆ ਅੰਧੇਰ ਨਹੀਂ ਹੈਗਾ ਮਹਾਰਾਜ ਦੇ ਘਰੇ, ਇਹ ਚੀਜ਼ ਆ ਤੇ ਇਹ ਚੀਜ਼ ਅੱਜ ਫੀਲ ਹੋਈ। ਚਲੋ ਲੈ ਆਹ ਤੋੜਤਾ ਜੀ, ਇਹ ਕੀ ਤੋੜਿਆ ਜੀ? ਉਹ ਤੇਲ ਡੋਲਤਾ ਜੀ ਆ, ਕਰਤਾ ਹੀ ਨੁਕਸਾਨ ਡੈਡੀ ਹੁਣਾਂ ਦੇ ਨੇ, ਤੇਲ ਵਾਲੀ ਸ਼ੀਸ਼ੀ ਤੋੜਤੀ। ਇਹ ਨਾ ਸਪੈਸ਼ਲੀ ਤੇਲ ਗੋਡਿਆਂ ਗਾਡਿਆਂ ਨੂੰ ਮਲਣ ਵਾਸਤੇ ਹੁੰਦਾ ਏ। ਡੈਡੀ ਵੀ ਆ ਕੇ ਰੋਟੀ ਡੇ ਆ ਖਾਣ। ਡੈਡੀ ਨੂੰ ਤਾਂ ਮੈਂ ਕਿਹਾ ਅੰਦਰ ਅੰਦਰ ਬਹਿ ਜਾਓ ਏਸੀ ਥੱਲੇ, ਕਹਿੰਦੇ ਨਹੀਂ। ਹੁਣ ਇਹ ਸਾਫ ਸਫਾਈ ਕੀਤੀ ਇਹਨੇ, ਸਾ- ਸਾਰਾ ਕੰਮ ਖਰਾਬ ਕੀਤਾ ਹਰਗੁਣ ਨੇ। ਕਰਦਿਆਂ ਕਰਦਿਆਂ ਕਿੰਨਾ ਟਾਈਮ ਹੋ ਗਿਆ ਜੀ ਉਹ, ਤੇ ਹੁਣ ਨਿਕਲਣ ਲੱਗੇ ਆ। ਗੁੜੀਆ ਉਹ ਪੇਪਰ ਜਿਹਾ ਖਰਾਬ ਹੋ ਗਿਆ, ਬਹੁਤਾ ਗਾਹ ਪਿਆ ਈ, ਮੰਦਾ ਹੀ ਹਾਲ ਈ। ਧਿਆਨ ਨਾਲ, ਧਿਆਨ ਨਾਲ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਇਹਨੇ ਸਾਰਾ ਹੱਥ ਮਲਣਾ ਹੋਣਾ ਸਰ ਖਰਬੂਜੇ ਵਾਲਾ। ਵੇਖੋ, ਆ ਵੇਖਿਆ ਸੰਦੀਪ, ਲੀਕਾਂ ਪੈ ਗਈਆਂ ਨਾ। ਮੈਂ ਤੈਨੂੰ ਕਹਿੰਦਾ ਨਾ ਸੈਂਡਲ ਨਾ ਮਾਰਨ ਦਿਆ ਕਰ, ਸਾਰੇ ਲੀਕਾਂ ਪਈਆਂ। ਇਹ ਹਟਦੀ ਨਹੀਂ ਹੈਗੀ ਇਹ ਹਰਗੁਣ ਸਾਡੀ। ਕਹਿੰਦੇ ਹੁੰਦੇ ਕਾਹਲੀ ਅੱਗੇ ਟੋਏ ਤੇ ਕਾਹਲੀ ਕਿੱਥੋਂ ਹੋਏ, ਉਹ ਹਿਸਾਬ ਆ। ਬੱਸ ਸਟੈਂਡ ਲਾਗੇ ਜਾਮ ਤੇ ਗੁੱਡੀਆ ਕਹਿੰਦੀ ਕਾਂ ਕੂੰ। ਪਹੁੰਚ ਗਏ ਆਪਾਂ ਜੀ। ਕੀ ਹਾਲ ਜੀ ਭਾਜੀ? ਵਧੀਆ ਵਧੀਆ।
ਠੀਕ ਆ। ਸਤਿ ਸ਼੍ਰੀ ਅਕਾਲ।
ਇਹਨ ਸ਼ੈਤਾਨੀ ਬੜੀ ਕਰਦੀ ਭਰਾਵਾ, ਸਿਰ ਇਹਨੇ ਮਤਲਬ ਵਗਾਉਂਦੀ ਨਹੀਂ। ਫਿਰ ਡੈਡੀ ਆਏ। ਚੱਲੀਏ ਭਾਜੀ ਆਪਾਂ? ਹੈਂ, ਚਲੋ ਚਲੋ ਚੱਲੀਏ। ਪਹੁੰਚ ਗਏ ਆਪਾਂ ਭਾਜੀ ਵੱਲ। ਤੇ ਲੈ ਇਹ ਕੌਣ ਹੈ? ਇਹ ਵਿਹਲੇ ਬਸ ਇਸੇ ਇਸੇ ਕੰਮ ਨੂੰ ਹੋ ਗਏ ਹੈਂ। ਪਹੁੰਚ ਗਏ ਹਾਂ ਘਰੇ ਤੇ ਡੈਡੀ ਹੁਣ ਘਰੇ ਰੋਟੀ ਖਾਣ ਗਏ ਭਰਾਵਾ। ਇੰਨਾ ਸ਼ੁਕਰ ਸਬਜ਼ੀ ਬਣ ਗਈ ਜਦੋਂ ਤੁਹਾਡਾ ਫੋਨ ਆਇਆ ਨਾ, ਸੰਦੀਪ ਅਜੇ ਸਬਜ਼ੀ ਬਣਾ ਕੇ ਹਟੀ ਸੀਗੇ। ਹੂੰ ਆਹ ਸਮਾਨ ਲੈ ਲਿਆ, ਕੱਪ, ਕੋਲੇ, ਗਲਾਸੀਆਂ ਜੋ ਵੀ। ਆਹ ਲੈ ਲਏ ਕੱਪੜੇ ਨਿੱਕੇ ਨਿੱਕੇ ਆੜੇ, ਤਲਾਈਆਂ ਤਲੂਈਆਂ ਰੱਖ ਲਈਆਂ ਨੇ। ਚਲੋ ਆਜੋ ਆਜੋ ਆਜੋ। ਆਹ ਤਲਾਈਆਂ ਤਲੂਈਆਂ ਰੱਖਤੀਆਂ ਨੇ, ਬਿਸਤਰੇ ਬਿਸਤਰੇ। ਹੁਣ ਜਾਵਾਂਗੇ ਉਧਰ ਮੇਰੇ ਵਾਲੇ ਘਰੇ, ਉਧਰ ਆਪਣੇ ਥੋੜਾ ਸਮਾਨ ਉਧਰੋਂ ਲੈਣ ਵਾਲਾ ਵਾ, ਉਧਰੋਂ ਲੈ ਲਾਂਗੇ ਤੇ ਫਿਰ ਅੱਗੇ ਨੂੰ ਚਾਲੇ ਪਾਉਂਦੇ ਆ। ਥੋੜਾ ਜਲਦੀ ਆ, ਡਾਕਟਰ ਸਾਹਿਬ ਨੇ ਤਿੰਨ ਵਜੇ ਦਾ ਟਾਈਮ ਦਿੱਤਾ ਆ ਤੇ ਤਿੰਨ ਵੱਜ ਗਏ ਆ ਪੂਰੇ। ਆ ਵੇਖੋ, ਘਰੇ ਗਏ ਨੇ, ਘਰੇ ਡੈਡੀ ਜਿੰਦਰਾ ਮਾਰ ਕੇ ਤੇ ਉਹ ਆਪ ਹਸਪੀਟਲ ਚਲੇ ਗਏ ਨੇ। ਵੀ ਦੱਸ ਸਾਨੂੰ ਮੰਮੀ ਹੁਣਾਂ ਨੇ ਹਸਪੀਟਲ ਘਰੇ ਘੱਲਿਆ ਵੀ ਜਾਓ ਘਰੋਂ ਲੈ ਆਓ, ਤੇ ਮੰਮੀ ਨੇ ਸਾਨੂੰ ਪੰਜ ਮਿੰਟ ਚ ਸ਼ਦਾਈ ਬਣਾਤਾ। ਡੈਡੀ ਨੇ ਉਧਰ ਸੱਦ ਲਿਆ ਸੀ, ਸਾਨੂੰ ਘਰੇ ਭੇਜਤਾ ਜੀ। ਉਹ ਦੱਸ ਉਧਰ ਜਿੰਦਰਾ ਮਾਰ ਕੇ ਡੈਡੀ ਚਲੇ ਗਏ, ਸ਼ਦਾਈ ਬਣਾਤਾ ਇੱਕ ਮਿੰਟ ਦੇ ਵਿੱਚ ਵਿੱਚ। ਕਮਾਲ ਹੋ ਗਈ ਦੱਸ। ਤੇ ਹੁਣ ਭਾਈ ਥੋੜਾ ਸਮਾਨ ਲੈਣ ਡੇ ਆ ਵੀ, ਤੇ ਉਹ ਲੈ ਕੇ ਤੇ ਫਿਰ ਆਪਾਂ ਚੱਲੀਏ ਅੱਗੇ। ਦੀਦੀ ਨੂੰ ਲੈ ਗਏ ਆ ਆਪਰੇਸ਼ਨ ਥੀਏਟਰ ਦੇ ਵਿੱਚ ਤੇ ਮਹਾਰਾਜ ਮਿਹਰ ਰੱਖੇ। ਜੇ ਇੱਕ ਅੱਧਾ ਮਿੰਟ ਹੋਇਆ ਤੇ ਭਾਜੀ ਥੋੜਾ ਸਮਾਨ ਲੈਣ ਵਾਸਤੇ ਗਏ ਨੇ, ਤੁਸੀਂ ਡੈਡੀ ਨੂੰ ਇੱਧਰ ਸੱਦ ਲਿਆ। ਹੁਣ ਆਪਾਂ ਸਾਰੇ ਜਾਣੇ ਖਲੋ ਕੇ ਤੇ ਕਰ ਰਹੇ ਆ ਵੇਟ। ਆਹ ਕੀ ਆ ਇਹ? ਨਹੀਂ ਨਹੀਂ, ਉਧਰ ਨਾ ਚੱਲ ਜਾ। ਹਾਂ, ਉਧਰ ਨਹੀਂ ਜਾਣਾ, ਉਧਰ ਉਧਰ ਡਿੱਗ ਪੈਣਾ ਈ। ਚੰਗਾ, ਉਹ ਚਾਹ ਚਾਹ ਪਾਉਣ ਲੱਗੇ ਚਾਹ।
ਉਹ ਚਾਹ ਬਣਾਉਣ ਲੱਗੀ। ਮੈਂ ਮੈਂ ਵੀ ਚਾਹ ਪੀਣੀ, ਮੈਂ ਵੀ ਪੀਣੀ ਚਾਹ।
ਮੇਰੀ ਹਰਗੁਣ ਵੀ ਇਸੇ ਹਸਪੀਟਲ ਹੋਈ ਸੀਗੀ ਉਦੋਂ ਵੀ। ਸੰਦੀਪ ਇੱਧਰ ਹੀ ਇਹ ਹੈਗਾ ਆ ਆਪਰੇਸ਼ਨ ਥੀਏਟਰ, ਕਹਿਣਾ ਵੀ ਨਹੀਂ ਆਉਂਦਾ ਵੀ ਯਾਰ। ਤੇ ਇੱਧਰ ਹੀ ਖੜਿਆ ਸੀਗਾ ਸੰਦੀਪ ਨੂੰ ਵੀ, ਤੇ ਕਿਰਨ ਦੀਦੀ ਨੂੰ ਵੀ ਲੈ ਗਏ ਆ। ਚੱਲ ਹੀ ਨਾ ਜਾਵੇ ਕਿਤੇ, ਹੋਰ ਹੀ ਨਾ ਪੰਗਾ ਪੈ ਜਾ, ਇੱਥੇ ਚਿੱਟਾ ਹੀ ਚਿੱਟਾ ਹੋ ਜੇ ਕੰਮ।
ਉਹ ਇਹਨੇ ਬੜਾ ਵਕਤ ਪਾਇਆ, ਬਹੁਤ ਜ਼ਿਆਦਾ ਇਹਨੇ ਕੁੜੀ ਨੇ ਪਾਇਆ ਵਕਤ।
ਬਹੁਤ ਤੰਗ।
ਐਵੇਂ ਮੇ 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 ਮੇ।
ਕੀ ਕਰਨਾ ਵਾ ਗੇਮ ਖੇਡਣ।
ਲੈ ਵੀ ਹੁਣ ਵੇਟ ਕਰ ਰਹੇ ਆ ਬਸ ਆਪਾਂ ਵੀ ਡਾਕਟਰ ਸਾਹਿਬ ਉਹ ਤਾਂ ਦੱਸ ਗਏ ਨੇ, ਪਰ ਭਾਜੀ ਹੁਣਾਂ ਨੂੰ ਐਡਵਾਂਸ ਵਿੱਚ ਵਧਾਈਆਂ। ਜਿੰਨ ਚਿਰ ਮਤਲਬ ਇਹ ਬ- ਇੱਥੇ ਦੀਦੀ ਹੁਣੀ ਆ ਨਹੀਂ ਜਾਂਦੇ, ਉਹ ਤੋਂ ਪਹਿਲਾਂ ਵਧਾਈਆਂ ਭਾਈ। ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਹਾਨੂੰ ਵੀ ਬਹੁਤ ਬਹੁਤ।
ਬਹੁਤ ਬਹੁਤ। ਨਾਨੀ ਤੇ ਮਾਮੀ, ਦਾਦੀ, ਪਾਪਾ ਤੇ ਮਾਮੂ ਤੇ ਵੱਡੀ ਦੀਦੀ।
ਹੂੰ ਹਾਂ ਹਾਂ ਹਾਂ, ਦੀਦੀ ਵੇਖੋ।
ਦੀਦੀ।
ਸੋਹਣਾ।
ਕਿੱਥੇ ਦੀਦੀ? ਦੀਦੀ ਕਿੱਥੇ?
ਆਹੋ, ਦਾਦੀ।
ਇੱਥੇ ਬੈਠ ਭਾਜੀ, ਇੱਥੇ ਬੈਠ।
ਹਾਂਜੀ, ਬਹੁਤ।
ਡਾਕਟਰ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵਧਾਈਆਂ, ਨਾਨੀ ਨੂੰ ਵੀ ਵਧਾਈਆਂ ਦਾ
ਨਾਨੇ ਨੂੰ ਵਧਾਈਆਂ ਹੋਣ।
ਹੁਣ ਸਾਰਿਆਂ ਨੂੰ ਹੋਣ ਤੁਹਾਨੂੰ।
ਦੀਦੀ ਵੱਡੀ ਨੂੰ ਦੇ ਦੇ।
ਹੁਣ
ਕਾਕਾ।
ਦੀਦੀ ਨੂੰ ਵਧਾਈਆਂ।
ਵਧਾਈਆਂ ਹੋਣ ਕਾਕਾ।
ਦੀਦੀ ਖੁਸ਼ੀ ਬੜੀ ਹੈ।
ਕਾਕਾ ਆਇਆ, ਵਧਾਈਆਂ।
ਸਮਝ ਲਓ ਵੀ ਜਦੋਂ ਜੁੰਡੀ ਇੱਕ ਹੋਈ ਹੋਵੇ ਨਾ, ਉਦੋਂ ਸਮਝ ਲਓ ਵੀ ਛੇਤੀ ਆ ਬਸ, ਉਦੋਂ ਟਾਈਮ ਘੱਟ ਆ ਆਪਣੇ ਕੋਲ, ਉਦੋਂ ਖੁੱਲਾ ਟਾਈਮ, ਉਦੋਂ ਵਿਹਲੇ ਹੋ ਕੇ ਸਿਰ ਨੂੰ ਲੱਗੇ ਰਹਿੰਦੇ ਗੁੱਡੀਆਂ ਦੇ।
ਟਾਈਮ ਘੱਟ ਜਦੋਂ ਤਿੰਨ ਚਾਰ ਆਣਾ ਉਦੋਂ ਖੁੱਲਾ ਟਾਈਮ।
ਫਿਰ ਖੁੱਲੇ ਟਾਈਮ।
ਹਾਂ, ਉਦਾਂ ਕਾਫੀ ਗੱਲ ਤੇਰੀ ਠੀਕ ਆ ਵੈਸੇ। ਲੈ ਸਿਰ ਬਣਾ ਲਿਆ।
ਵੱਜਣਾ ਹੀ।
ਲੜਦੀਆਂ ਘਰਾਂ ਭਰਿਆ ਕਰੇ, ਕੋਈ ਗੱਲ ਤੇਰੀ ਠੀਕ ਆ।
ਗੱਲ ਗਲਤ ਹੈ।
ਲੈ ਇਹਦੇ ਸਿਰ ਬਣਾ ਲਿਆ ਜੀ। ਲੈ ਸਿਲੰਡਰ ਦਾ ਹੁਣ ਢੱਕਣ ਫੜ ਲਿਆ ਜੀ, ਵੇਟ ਕਰਨੇ ਆ।
ਕਾਕਾ ਰੋਂਦੇ ਹਰਗੁਣ।
ਰੋਣ ਦੀਆਂ ਆਵਾਜ਼ਾਂ ਆਉਂਦੀਆਂ ਨਾ, ਹਨਾ?
ਹਰਗੁਣ।
ਆ ਆ ਉਹ ਚੱਲ ਗਈ ਦਾਦੇ ਦੇ ਨਾਲ, ਆ ਗਈ ਆ। ਕਿਰਨ ਹੋਣਾ ਦੇ ਬੱਚੇ ਨੂੰ ਨਾ ਐਂਬੂਲੈਂਸ ਵਿੱਚ ਪਾ ਕੇ ਖੜਿਆ ਵਾ, ਕਿਉਂਕਿ ਉਹ ਕਹਿੰਦੇ ਵੀ ਮਹਾਰਾਜ ਕਿਰਪਾ ਕਰੇ, ਸਾਰੇ ਜਣੇ ਜ਼ਰੂਰ ਅਰਦਾਸ ਕਰਿਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਯਾਰ, ਕਿਉਂਕਿ ਚਾਰ ਸਾਲ ਬਾਅਦ ਪਰਮਾਤਮਾ ਨੇ ਸੁਣੀ ਆ ਵੀ। ਭਾਜੀ ਅੰਦਰ ਗਏ ਨੇ ਇੱਧਰ। ਮੈਂ ਤੁਰਨ ਲੱਗਾ ਹਸਪੀਟਲ ਤੋਂ ਤੇ ਉਧਰ ਕਿਰਨ ਦੀਦੀ ਵੱਲ ਚੱਲਿਆ ਵਾਂ, ਭਾਜੀ ਉੱਥੇ ਹੀ ਨੇ। ਤੇ ਬਾਕੀ ਬਹੱਤਰ ਘੰਟੇ ਦੱਸਿਆ, ਕਹਿੰਦੇ ਆ ਵੀ ਦੋ ਦਿਨ ਦੇ ਵਿੱਚ ਉਦਾਂ ਵੀ ਤੁਹਾਨੂੰ ਫਾਈਨਲ ਦੱਸ ਦਵਾਂਗੇ ਵੀ ਕਿ ਆ ਅਸਲ 'ਚ ਪ੍ਰੋਬਲਮ ਆਈ ਆ, ਬੱਚਾ ਹੁੰਗਦਾ ਆ ਤੇ ਇਸ ਕਰਕੇ ਮੈਂ ਤੇ ਆ ਗਿਆ। ਡ੍ਰਿਪ ਲੱਗੀ ਹੈ ਤੇ ਬੈਠਾ ਹੈ।
ਹਾਂ ਵੀਰ।
ਹੂੰ, ਕੀ ਆ? ਮਾਮਾ ਤਾਂ ਮੈਂ ਬਣ ਗਿਆ, ਮੈਨੂੰ ਤੇ ਬਹੁਤ ਖੁਸ਼ੀ। ਹੁਣ ਮੈਂ ਮਾਸੀ ਨੂੰ ਨਾਲ ਲੈ ਚ ਲੈ ਕੇ ਚੱਲਿਆ ਦੂਜੇ ਹਸਪੀਟਲ। ਮਾਸੀ ਹੁਣ ਜਾਣਗੇ। ਆਜੋ ਆਜੋ, ਬਹਿ ਜਾਓ। ਹਾਂਜੀ, ਚੱਲੀਏ ਜੀ। ਚਲੋ ਜੀ, ਮਾਸੀ ਨੂੰ ਲੈ ਕੇ ਆਇਆ ਮੈਂ। ਡੱਬਾ ਲੈ ਲਿਆ ਮਠਿਆਈ ਦਾ। ਕਿੰਨੀ ਭਾਜੀ ਕਰਾਈ? ਦਸ ਕਿਲੋ ਕਿੰਨੀ ਹੈ?
ਦਸ ਨਾ ਦੇ।
ਨਹੀਂ, ਕਿਲੋ ਬੜੀ ਹੈ ਬਾਅਦ ਦਸ ਕਿਲੋ ਵੀ
ਬਸ ਜ਼ੀਰੋ ਲਾ ਦੇ, ਜ਼ੀਰੋ ਇੱਕ ਲਾ ਦੇਣਾ, ਜ਼ੀਰੋ ਜਿਹੜੀ ਲੱਗੀ ਉਹ ਲਾ ਦੇ, ਬਸ ਤੈਨੂੰ ਪਤਾ ਲੱਗ ਜਾਣਾ।
ਫਿਰ ਕਿਲੋ। ਬਸ ਠੀਕ ਆ। ਬੱਤੇ ਵੀ ਗਰਮ ਹੋ ਗਏ ਤੇ ਕੱਪੜਾ ਕਿਉਂ ਨਹੀਂ ਪਾਇਆ ਇੱਥੇ?
ਨਹੀਂ ਨਹੀਂ, ਆ ਇਹਨਾਂ ਨੂੰ ਨਹੀਂ ਹੁੰਦਾ ਕੁਛ ਹਨਾ। ਇਹ ਕਿੰਨੀਆਂ ਹੋ ਗਈਆਂ ਅੰਕਲ ਜੀ? ਪੱਚੀ ਹੋ ਗਈਆਂ ਅੰਦਾਜ਼ਾ ਹੀ ਨਹੀਂ ਗਿਣਦੇ, ਚਲੋ ਕਿਸ ਹਿਸਾਬ ਨਾਲ ਗਿਣਦੇ ਆ। ਇਹ ਲਓ ਜੀ, ਵੀਡੀਓ ਜਿਹੜੇ ਵੇਖਣ ਦੇ ਉਹ ਗਿਣਨਗੇ, ਠੀਕ ਆ ਅੰਕਲ ਜੀ?
ਹਾਂਜੀ।
ਆਪਾਂ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਵਿਹਲੇ ਜੇ ਸਾਰੇ ਜਣੇ ਤੇ ਗਿਣੋ।
ਲਿਆਓ, ਇਹਦੇ ਚ ਪਾ ਲਓ। ਕਿੰਨੇ ਹੋ ਗਏ?
ਆ ਲਓ ਲਓ ਜੀ, ਲਓ। ਲੈ ਜੀ, ਆ ਗਏ ਭਾਜੀ। ਠੀਕ ਆ, ਪੀਓ ਬੱਤਾ ਹੁਣ, ਬੱਤਾ ਲਿਆਂਦਾ ਆ, ਸੁੱਕਣ ਡਿਆ ਏ।
ਠੀਕ ਆ।
ਕਾਕੇ ਦਾ ਪਾਪਾ ਕੀ ਲੈ ਕੇ ਆਇਆ?
ਮਾਂ ਲੈਂਦਾ ਮਿਠਾਈ ਦੀ
ਆਏ, ਚਲੋ ਮਹਾਰਾਜ ਕਿਰਪਾ ਕਰੇ।
ਕੀ ਹਾਲ ਤੇਰਾ? ਠੀਕ ਠਾਕ?
ਮਾਸੀ ਜੀ ਨੂੰ ਉੱਥੇ ਛੱਡ ਆਏ।
ਜਰਾਬਾਂ ਪਾਉਣੀ ਤੂੰ?
ਹਮ। ਲੈ ਖਵਾ ਦੋ ਕੁਛ ਨਾ ਕੁਛ, ਜੇ ਬਰਫੀ ਲਿਆਂਦੀ ਆ ਤੇ। ਲੈ ਪਾਪਾ ਕੋਲੋਂ ਡੱਬਾ ਹੀ ਨਹੀਂ ਖੁੱਲਣ ਡਿਆ।
ਲੈ ਇਹਨੂੰ ਹੋਰ ਖਾ ਲਓ।
ਲੈ ਵੀ ਮੂੰਹ ਮਿੱਠਾ ਕੀਤਾ ਮਾਮੇ ਨੇ। ਇੱਕ ਨਹੀਂ ਗੱਲ ਕਰਨ ਮੈਂ, ਮਾਮੇ ਨੇ ਮੂੰਹ ਮਿੱਠਾ ਕੀਤਾ,
ਨਾਨੀ ਨੇ
ਨਾਨੇ ਨੇ ਕੀਤਾ ਕਿ ਨਹੀਂ?
ਕੀਤਾ ਚੱਲ।
ਹੁਣ ਹੁਣ ਇੱਕ ਚੀਜ਼ ਆ ਜੁਰਤ ਨਾਲ ਕਹਿ ਸਕਦੇ ਆ, ਮੈਂ ਨਾਨੀ ਆ, ਠੀਕ ਹੈ, ਮੈਂ ਮਾਮਾ ਆ, ਠੀਕ ਨਹੀਂ ਗੱਲ?
ਹਾਂ, ਮੈਂ ਨਾਨੀ ਹਾਂ ਤੇ।
ਬਰਫੀ ਆਂਦੀ ਹੋ ਦੇਸੀ ਘੀ ਬਣੀ।
ਦੇਸੀ ਘਿਓ ਵਧੀਆ ਸਹੀ ਹੈ।
ਮੇਰਾ ਜੀ ਵੇਖਣੀ ਇੱਕ ਵਾਰੀ ਫੇਰ।
ਵੇਖਣੀ ਆ। ਮਾਸੀ ਜੀ ਨੂੰ ਛੱਡ ਕੇ ਆਏ ਆ ਉਧਰ ਦੂਸਰੇ ਹਸਪੀਟਲ।
ਉਹ ਘਰ ਦੀ ਚਾਬੀ ਮੈਂ।
ਹਾਂਜੀ, ਚੱਲੇ ਜੇ ਉਸਤਾਦ ਜੀ? ਚਲੋ ਚੱਲ ਕੇ, ਜਾਣਾ ਪੈਣਾ, ਕੀ ਕਰਨਾ ਫਿਰ। ਮੈਂ ਸੁਣਿਆ ਸੀ ਤੂੰ ਸੁੱਤਾ ਸੀ। ਹੈਂ ਹਰਗੁਣ, ਉੱਠ ਖਲੋਤਾ ਹੈ ਟਾ?
ਨਹੀਂ ਉੱਠੀ।
ਹਾਂਜੀ, ਕੀ ਹਾਲ ਜੀ?
ਠੀਕ ਆ ਹੁਣ
ਸ- ਸਭ ਵਧੀਆ ਵਧੀਆ, ਚੜ੍ਹਦੀ ਕਲਾ।
ਆ ਮੈਂ ਮੰਮੀ ਨੂੰ ਫੋਨ
ਮਾਮੀ ਨੂੰ ਵਧਾਈਆਂ ਹੋਣ ਵੀ ਮਾਮੀ ਨੂੰ।
ਤਾਂ ਮੈਂ ਕਹਿਣੀ ਮੰਮੀ ਨੂੰ, ਮੈਂ ਰੋਟੀ ਕਿੰਨੇ ਫੁਲਕੇ ਲਿਆਵਾਂ।
ਅੱਛਾ ਅੱਛਾ, ਕੀ ਆਂਦੇ?
ਫਿਰ ਉਹ ਤਿੰਨਾਂ ਦੇ ਮੰਮੀ ਕਹਿੰਦੇ ਲੈ ਆਇਓ ਤਿੰਨ ਜਾਣਿਆਂ ਦੇ।
ਹਾਂ, ਆਹੋ ਆਹੋ। ਡੈਡੀ?
ਮੈਂ ਕਿਹਾ ਸੌਦਾ ਲੈਣ ਗਏ।
ਅੱਛਾ ਅੱਛਾ। ਲੈ ਵੀ ਡੈਡੀ ਆ ਗਏ ਸੌਦਾ ਲੈ ਕੇ।
ਉਹ ਤੂੰ ਜਿਹੜੀ ਨੀ ਜਿਹੜੀ ਇੱਥੇ ਦੁਕਾਨ, ਸ਼ਾਇਦ ਤੈਨੂੰ ਪਤਾ ਨਹੀਂ, ਉਹ ਕੈਂਪ 'ਚ ਅੱਗ ਲੱਗ ਗਈ ਸੀ, ਬੜਾ ਚਿਰ ਹੋ ਗਿਆ ਸਰਤੀਆਂ ਨੂੰ।
ਆਹੋ ਆਹੋ, ਉਹ ਪਾਰਲਰ ਵਾਲੀ ਦੇ ਨਾਲ।
ਆਹੋ ਆਹੋ।
ਮੰਮੀ ਦੱਸਦੇ ਹੁੰਦੇ।
ਆਹੋ।
ਆਹੋ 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 ਆਹੋ, ਮੈਨੂੰ ਪਤਾ ਲੱਗ ਗਿਆ, ਹਾਂ ਹੁੰਦੀ ਸੀ ਦੁਕਾਨ।
ਉਹਨਾਂ ਦੇ ਆਹੋ, ਉਹ ਹੁੰਦੀਆਂ ਮਾਵਾਂ ਦੂਜੀਆਂ ਦੂਜੀਆਂ ਦਵਾਵਾਂ, ਉਹ ਉਹਨਾਂ ਦੇ ਉੱਥੇ ਆ ਜਿਹੜਾ ਉੱਥੇ ਨਹੀਂ ਸਕੂਲ ਕਾਨੂੰਨ ਰੋਡ ਤੇ।
ਆ ਆਹ ਆਹ ਸਕੂਲ ਹੈਗਾ ਇੱਕ ਅੱਗੇ ਜਾ ਕੇ, I T I ਦੇ ਅਗਲੇ ਬੰਨੇ ਖਣੀ ਆ।
ਅਗਲੇ ਬੰਨੇ ਉਹਦੇ ਪਿਛਲੇ ਪਾਸੇ ਨਾਲ ਹੀ ਉਹਦਾ ਵਾ ਉਹ ਦੁਕਾਨ ਉੱਥੋਂ ਹਾਂ, ਉੱਥੋਂ ਸਮਾਨ ਲਿਆਉਣਾ।
ਅੱਛਾ, ਉੱਥੋਂ ਲੈ ਕੇ ਆਏ, ਉੱਥੋਂ ਲੈ ਕੇ ਆਏ ਸਮਾਨ? ਅੱਛਾ ਅੱਛਾ, ਹਾਂਜੀ। ਉਹ ਲੈ ਚੀਜੀ ਦਾਦਾ ਲੈ ਕੇ, ਦਾਦਾ ਚੀਜੀ ਹੈਂ ਲਾ ਚੀਜੀ ਆ।
ਹਾਂ, ਉਹ ਫਿਰ ਤੂੰ ਨਹੀਂ, ਮੈਂ ਫਿਰ ਇੱਧਰ ਉੱਧਰ ਆਉਣਾ ਨਹੀਂ ਮੈਂ ਤਾਂ ਮੈਂ ਦੋ ਕੁ ਲਿਆਂਦੇ।
ਮੈਂ ਲੈ ਲਾਂ, ਲੈ ਲਾਂ ਮੈਂ
ਇਹ ਮੈਨੂੰ ਚੇਤਾ ਆ ਗਿਆ ਵੀ ਮੈਂ ਪਿੰਡ ਵਾਲੀ ਤੇ ਹਾਂ, ਮੈਂ ਵੀ ਦੋ ਆਏ ਤੇ।
ਬਿਸਕਟ ਲੈ ਕੇ ਆਏ ਡੈਡੀ ਹਰਗੁਣ ਜੋਗੇ। ਉਹ ਦਾਦੂ, ਉਹ ਵੀ ਕਿੰਨੀਆਂ ਚੀਜ਼ਾਂ ਲੈ ਕੇ ਆਏ ਆਪਣੀ ਧੀ ਜੋਗੀਆਂ ਵੇ। ਹੋਵੇ ਦਾਦੂ,
ਹਾਂ, ਬਿਸਕੁਟ ਆ ਗਾ ਕਾਕੇ ਦੀ ਬਿਸਕੁਟ।
ਹੋਵੇ ਲੈ ਕਾਕੇ ਲਈ ਲਿਆਂਦੇ ਈ ਚੀਜੀ।
ਤੀਜੀ ਲਿਆਂਦੀ, ਉਹ ਵੀ ਲਿਆਂਦੀ ਆ, ਵੀ ਲਿਆਂਦੀ।
ਹਾਂ ਹਾਂ,
ਇਹ ਕਾਂ ਬੰਦ ਤੇਰਾ ਕਾਕੇ ਦਾ।
ਉਹ ਹੋਰ ਓਏ ਓਏ
ਉਹ ਦੂਜੀ ਵੀ।
ਦੋ
ਆਹ ਰੱਖਦਾ ਇੱਥੇ ਇੱਕ
ਹਾਂ ਦੋ ਆ, ਖਾਓ ਖਾਓ।
ਇਹਦੇ ਵਿੱਚ ਦੂਜੀ ਕੋਣ ਵਾਲੇ।
ਲੈ
ਹਾਂ, ਚੌਲ ਇੱਥੇ ਰੱਖਣਾ।
ਖੋਲ ਦੋ, ਖੋਲ ਦੋ।
ਆਹ ਬਾਅਦ ਚ ਆ ਵੀ।
ਕਹਿੰਦੀ ਮੈਂ ਵੀ ਨਾਲ ਜਾਣਾ ਹੈ। ਡੈਡੀ ਚੱਲੇ ਆ ਹਨੀ ਭਾਜੀ ਵੱਲ, ਤੇ ਡੈਡੀ ਨੇ ਰਸਤੇ ਵਿੱਚ ਨਾ ਕਿਸੇ ਭਰਾ ਨੂੰ ਨਾਲ ਲੈ ਕੇ ਤੇ ਫੇਰ ਜਾਣਾ ਆ। ਕਿਸੇ ਵੇਲੇ ਨਾ ਕੈਮਰੇ 'ਚ ਪ੍ਰੋਬਲਮ ਆ ਜਾਂਦੀ ਹੋਈ, ਆਪਣਾ ਫੋਕਸ ਨਹੀਂ ਕਰਦਾ ਛੇਤੀ। ਐਵੇਂ ਮਗਰ ਪਈ ਫੜ, ਵਾਜ ਮਾਰ, ਵਾਜ ਮਾਰ, ਵਾਜ। ਦਾਦਾ ਚੱਲ ਗਏ, ਵਾਜ ਹੈਂ, ਦਾਦਾ ਚੱਲ ਗਏ, ਦਾਦਾ ਚੱਲ ਗਏ, ਉਈ ਉਈ ਛੱਡ ਗਏ।
ਆਪਾਂ ਜਾ ਰਹੇ ਸੀਗੇ ਹਸਪੀਟਲ ਰੋਟੀ ਲੈ ਕੇ ਤੇ ਉਹਨੂੰ ਕੰਨ ਟੁੰਡੀ ਪੈ ਗਈ ਹਰਗੁਣ।
ਲੈ ਕਾਕੂ ਕਹਿੰਦੀ ਲਾ ਦੋ। ਤੇ ਪਹਿਲਾਂ ਜਾਵਾਂਗੇ ਭਾਜੀ ਹਨੀ ਭਾਜੀ ਵੱਲ, ਕਿਉਂਕਿ ਇਹ ਪਹਿਲਾਂ
ਹਸਪੀਟਲ ਉਹਨਾਂ ਦਾ ਆਉਂਦਾ ਨਾ।
ਬੱਚਾ ਜਿਹੜਾ ਦੂਸਰੇ ਹਸਪੀਟਲ ਆ ਨਾ ਐਡਮਿਟ ਹੋਣਾ, ਤੇ ਪਹਿਲਾਂ ਉੱਧਰ ਜਾਵਾਂਗੇ ਤੇ ਫਿਰ ਕਿਰਨ ਦੀਦੀ ਹੋਣਾ ਵੱਲ ਇੱਧਰ ਉਰਲੀ ਸਾਈਡ ਆਵਾਂਗੇ ਫਿਰ ਬਾਅਦ ਚ। ਰੋਟੀ ਪਹਿਲਾਂ ਗਾਂਹ ਦੇ ਆਈਏ ਨਾ। ਇੱਕ ਹਰਗੁਣ ਨੇ ਬਹੁਤ ਤੰਗ ਕੀਤਾ ਕਾਕੂ।
ਹਰਗੁਣ ਨੇ ਕਿੰਨਾ ਤੰਗ ਕੀਤਾ ਵੇਖੋ ਸਾਰੇ ਜਾਣੇ, ਸਾਰੇ ਜਾਣੇ ਵੇਖੋ, ਤੇਰੀ ਸ਼ਿਕਾਇਤ ਲੱਗਦੀ ਪਈ ਸਾਰਿਆਂ ਨੂੰ।
ਇਹ ਕਹਿੰਦੇ ਆ ਕਾਕੂ।
ਮੈਂ ਕਿਹਾ ਬਹੁਤ ਸ਼ੈਤਾਨ ਹੋ ਗਈ ਹਰਗੁਣ। ਸੌਰੀ ਬੋਲਦੇ ਸਾਰਿਆਂ ਨੂੰ, ਸੌਰੀ ਸੌਰੀ ਕਰ।
ਆਏ ਨੀ ਕਿਤੇ ਇਹ ਕਦੋਂ ਦੀ ਜਾਚ ਸਿੱਖ ਲਈ ਇਹਨੇ?
ਮੈਂ ਸਿਖਾਈ ਹੈ।
ਅੱਛਾ ਅੱਛਾ,
ਮੈਂ ਕਿਹਾ ਸੌਰੀ ਸੌਰੀ ਬੋਲ ਦੋ ਸਾਰਿਆਂ ਨੂੰ।
ਐ ਜਾਈ। ਪਹੁੰਚ ਗਏ ਆਪਾਂ, ਮੈਂ ਤੇ ਸੰਦੀਪ।
ਹੈਂ?
ਕੀ ਆ
ਮੰਮੀ ਨੂੰ ਭੇਜਦਾ ਮੈਂ ਉੱਥੇ ਕਰਨ ਲੱਗ।
ਘਰੇ ਘਰੇ ਚਲ ਗਏ
ਇੱਥੇ ਗਰਮੀ ਬੜੀ ਹੈ, ਰਿਹਾ ਜਾਣਾ ਇਹਦੇ ਤੇ ਬਹੁਤ ਅੱਗ ਲੱਗਣ ਦੀ।
ਤੇ ਰੋਟੀ ਮੈਂ ਇੱਧਰ ਲੈ ਆਇਆ ਯਾਰ।
ਹੁਣ ਮੈਂ ਹੁਣ ਵੇਖ ਆਇਆ ਸਵੇਰੇ, ਹੁਣ ਵੇਖਣ ਜਾਣਾ ਉਹਨਾਂ।
ਹਾਂ, ਕਿੱਦਾਂ, ਠੀਕ ਠਾਕ?
ਹਾਂ, ਠੀਕ।
ਅੱਛਾ ਅੱਛਾ, ਸੰਦੀਪ ਆਈ ਹੁਣ।
ਹੈ ਦਰਦ ਨਹੀਂ ਆ ਉਹ ਤੇ ਆ ਨਾ ਸੋਚੋ।
ਨਹੀਂ ਸੁੱਟਦੀ, ਆ ਖਿੱਚਣ ਡਈ ਆ। ਕੋਈ ਨਹੀਂ, ਮੈਂ ਦਵਾਂ, ਨਹੀਂ ਮੈਂ ਦੇ ਦਾਂ, ਮੈਂ ਦੇ ਦਾਂ, ਨਹੀਂ ਤੇ
ਆਪ ਵੀ ਨਾ ਡਿੱਗ ਜੇ ਤੇ ਨਾ ਆਪ ਨਹੀਂ ਦੇ। ਮੈਂ ਸੋ ਫੁਲਕੇ ਵੱਧ ਲਿਆਂਦੇ, ਮੈਂ ਕਿਹਾ ਉਹ ਜੀਜੂ ਦੇ ਹਿਸਾਬ ਨਾਲ ਤੇ ਉਹ ਉਹਨਾਂ ਤਿੰਨ ਹੀ ਰੱਖੇ।
ਆ ਮਾਸੀ ਜੀ ਫੁਲਕਾ ਲਓ। ਉਹਨਾਂ ਉਧਰ ਥੋੜੇ ਲਏ ਆ, ਫੁਲਕਾ ਲਓ।
ਚਿੰਕਲ ਲੱਗੇ।
ਚਿੰਕਲ ਚਲ ਗਿਆ ਵਾ, ਚਲ ਗਿਆ,
ਚਲੇ ਗਏ।
ਉਹ ਕੱਲਾ ਹੀ ਆ।
ਹਾਂ ਚਲ ਗਿਆ। ਤਾਂ ਹੀ ਤਾਂ ਕਹਿੰਦਾ ਇਕੱਲਾ ਹੀ ਹੈ ਕਿ ਕਹਿੰਦਾ ਉਹ ਚਿੰਕਲ ਵੀ ਚਲਾ ਗਿਆ, ਕਹਿੰਦਾ ਮੈਂ ਉਹ ਕਹਿੰਦਾ ਮੈਂ ਇਕੱਲਾ ਰਹਿ ਪਊਂਗਾ।
ਹੈਗੇ ਆ।
ਉਹ ਤਾਂ ਬੜੇ ਜਣੇ ਅੰਦਰ ਉੱਥੇ, ਪਰ ਜਿੱਥੇ ਮਾਸੀ ਜੀ ਕੁਰਸੀਆਂ ਲੱਗੀਆਂ ਉੱਥੇ ਥੋੜਾ ਚੈਨ ਆ, ਉੱਥੇ ਠੀਕ ਹੈ ਨਾ ਥੋੜਾ।
ਕਿੰਨੇ ਜਾਣੇ ਆ? ਜਨਾਨੀਆਂ, ਬੰਦੇ ਵਾਧੂ। ਸਬਜ਼ੀ ਸਬਜ਼ੀ ਪਾ ਲਓ।
ਹਾਂ, ਆ ਆ ਸਬਜੀ। ਇਸੇ ਹੀ ਰੂਮ ਦੇ ਵਿੱਚ ਨਾ ਸੰਦੀਪ ਐਡਮਿਟ ਸੀਗੀ ਤੇ ਉਦੋਂ ਸਾਡੀ ਹਰਗੁਣ ਹੋਣ ਵਾਲੀ ਸੀਗੀ ਮੇਰੀ ਇਹ ਵਾਲੀ, ਤੇ ਇਹੀ ਬੈੱਡ ਸੀਗਾ ਹਨਾ।
ਹੂੰ। ਹਾਂ।
ਚਲੋ।
ਹਾਏ ਹਾਏ, ਤੂੰ ਨਾ ਫਸਾ ਟਿੰਡ ਵੱਜੀ ਵੱਜੀ ਵੱਜੀ।
ਨਾ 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 ਨਾ, ਨਹੀਂ ਵੱਜੀ। ਕੌਣ ਨਹੀਂ ਵੱਜੀ? ਨਾ। ਹਾਂਜੀ, ਇਹ ਕਿਦਾਂ ਸ਼ੈਤਾਨੀ ਕਰਨ ਡਈ ਹੁਣ। ਗੱਦਾ ਭੁੰਜੇ ਲਾਤਾ ਵਾ ਤੇ ਮਗਰੇ ਆ ਜਾਂਦੀ, ਵੇਖਦਾ ਆ ਗਈ। ਆ ਜਾਓ, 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 ਆ ਜਾਓ ਇੱਧਰ। ਨਹੀਂ ਨਖਰੇ।
ਪੈਰ ਨਾ ਉਹਦੇ ਚ ਫਸਾ ਦੇ ਇਹਦਾ ਭੂਤ।
ਬਾਏ ਕਰ ਦੋ ਦਾਦੀ ਨੂੰ ਖਲੋ ਕੇ ਇੱਥੇ ਨਾ, ਬਾਏ ਕਰ ਦੋ ਦਾਦੀ ਨੂੰ। ਇੱਧਰ ਹੀ ਦਾਦੀ। ਆ ਗਏ ਹਾਂ ਅਸੀਂ ਘਰੇ ਆਪਣੇ ਤੇ ਡੈਡੀ ਸੌਣਗੇ ਕਿਰਨ ਦੀਦੀ ਹੁਣਾਂ ਦੇ ਘਰੇ, ਕਿਉਂਕਿ ਉਹ ਘਰ ਵੀ ਸੁੰਨਾ ਨਹੀਂ ਨਾ ਛੱਡ- ਛੱਡਣਾ, ਉਧਰ ਕੋਈ ਨਹੀਂ ਰਹਿਣ ਡਿਆ, ਫਿਰ ਡੈਡੀ ਉਧਰ ਰਾਤ ਰਹਿਣਗੇ ਤੇ ਆਪਾਂ ਇੱਧਰ। ਗੁੜੀਆ ਆਵੇ ਜੀ ਆਈ, ਗੁੜੀਆ ਵੀ ਉੱਥੇ ਕਰ ਲਈ ਰਸਤੇ। ਹਾਂਜੀ, ਵਧੀਆ ਵਧੀਆ।
ਕੀ ਹਾਲ ਜੇ? ਜੀ।